ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਮੈਂ ਹਾਂ ਪਰਮੀਤ ਪੰਨੂ ਤੇ ਤੁਸੀਂ ਦੇਖ ਰਹੇ ਹੋ Gabruu ਟੀਵੀ। ਦਰਸ਼ਕੋ, ਫਿਲਮ ਰਿਲੀਜ਼ ਹੋ ਚੁੱਕੀ ਹੈ ਮੁੱਕ ਗਈ ਫੀਮ ਡੱਬੀ ਵਿੱਚ ਯਾਰੋ, ਤੇ ਅੱਜ ਅਸੀਂ ਇਸ ਫਿਲਮ ਦੇ ਪ੍ਰੀਮੀਅਰ ਤੇ ਆਏ ਹਾਂ ਤਾਂ ਦੇਖਦੇ ਹਾਂ ਕਿਹਦੀ ਕਿਹਦੀ ਅ, ਡੱਬੀ ਚੋਂ ਫੀਮ ਮੁੱਕੀ ਹੈ ਤੇ ਉਹ ਉਸ ਫੀਮ ਨੂੰ ਲੈਣ ਲਈ ਕੀ ਕੀ ਕਰਦੇ ਨੇ। ਆਓ ਚਲੀਏ।
ਆ ਸਾਡਾ ਮੁੰਡਾ ਸਪੈਸ਼ਲ ਛੁੱਟੀ ਲੈ ਕੇ ਆਇਆ ਡਰ ਕੇ ਹਸਪੀਟਲ।
ਬਹੁਤ ਘੈਂਟ ਲੱਗੀ ਬਾਈ, ਬਹੁਤ ਬਹੁਤ ਵਧੀਆ ਹੈਗੀ। ਫੈਮਿਲੀ ਨਾਲ ਦੇਖਣ ਵਾਲੀ ਹੈ।
ਬਹੁਤ ਹੀ ਘੈਂਟ ਵੀਰੇ, ਬਹੁਤ ਹੀ ਘੈਂਟ ਮੈਸੇਜ ਦਿੱਤਾ।
ਡਾਕਟਰ ਨੇ ਜੌਬ ਕਰਦੇ ਨੇ, ਸਰਜਨ ਨੇ, ਅੱਜ ਓਟੀ ਛੱਡ ਕੇ ਆਇਆ ਸਪੈਸ਼ਲ।
ਕੀ ਡਿਫਰੈਂਟ ਲੱਗਾ ਤੁਹਾਨੂੰ ਫਿਲਮ ਦੇ ਵਿੱਚ?
ਡਿਫਰੈਂਟ ਵੀਰੇ, ਆਖਰ ਤੇ ਬਹੁਤ ਹੀ ਚੰਗਾ ਮੈਸੇਜ ਦਿੱਤਾ ਸੀ ਉਹ, ਹੁਣ ਤੁਹਾਨੂੰ ਕੱਲ ਹੀ ਪਤਾ ਲੱਗ ਹੀ ਜਾਊਗਾ।
ਬਹੁਤ ਸੋਹਣੀ ਫਿਲਮ।
ਰਿਵੀਲ ਨਹੀਂ ਕਰਨੀ ਨਾ, ਰਿਵੀਲ ਨਹੀਂ ਨਾ ਕਰਨੀ ਹੈਗੀ ਪ੍ਰੋਪਰ ਫਿਰ।
ਰਹੇ ਨਾ।
ਪੰਜ ਕਿੰਨੇ ਸਟਾਰ ਦੋਗੇ?
ਸਾਢੇ ਚਾਰ।
ਹੋਈ ਹੈ। ਸਾਰੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੂੰਗਾ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਇਸ ਮੂਵੀ ਦੇਖਣ। ਬਹੁਤ ਅੱਛੀ ਮੂਵੀ, ਇੱਕ ਪੰਜ ਇੱਕ ਪੰਜਾਬੀ ਮੂਵੀ, ਫੁੱਲ ਕਾਮੇਡੀ ਹੈ ਜੀ। ਪੰਜ ਪੰਜ ਜੀ।
ਬਹੁਤ ਅੱਛੀ ਹੈ ਫਿਲਮ ਜੀ। ਸਾਡੀ ਇੰਡਸਟਰੀ ਦੇ ਨਵੇਂ ਸਟਾਰ ਆ ਰਹੇ ਹੈ ਐਂਡ I hope ਸਾਰਿਆਂ ਨੂੰ ਬਹੁਤ ਐਂਟਰਟੇਨ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਇੰਜੋਏ ਕਰਨਾ ਚਾਹੀਦਾ ਜੀ। Thank you. ਪੰਜਾਂ ਚੋਂ ਛੇ ਸਟਾਰ ਦਵਾਂਗੇ ਜੀ।
ਬਹੁਤ ਘੈਂਟ ਭਾਜੀ ਮੂਵੀ ਆ, ਸਾਰੇ ਵੇਖਣ ਜਾਓ ਤੇ ਇੰਜੋਏ ਕਰੋ। ਘੈਂਟ ਆ ਭਾਜੀ। ਪੰਜ ਚੋਂ ਮੈਂ ਜੀ ਦਸ ਦਊਂਗਾ ਜੀ, ਪੰਜ ਵੱਧ ਦਊਂਗਾ।
ਬਹੁਤ ਵਧੀਆ, ਬਹੁਤ ਹੀ ਅਲੱਗ ਕਨਸੈਪਟ ਹੈ ਔਰ ਬਹੁਤ ਹੀ ਜ਼ਬਰਦਸਤ ਹੈ ਔਰ ਮੋਟੀਵੇਸ਼ਨਲ ਫਿਲਮ ਹੈ ਔਰ ਜ਼ਬਰਦਸਤ ਸੁਪਰ ਹਿੱਟ।
ਪੰਜ ਕਿੰਨੇ ਸਟਾਰ ਦੋਗੇ ਤੁਸੀਂ?
ਕਿੰਨੇ ਚੋਂ? ਪੰਜ ਚੋਂ ਪੰਜ।
ਸਤਿ ਸ਼੍ਰੀ ਅਕਾਲ। ਫਿਲਮ ਬਹੁਤ ਵਧੀਆ, ਇੱਕ ਨਵਾਂ ਕਨਸੈਪਟ ਬਣਾਇਆ। ਇੱਕ ਧੀਰਜ ਭਾ ਦੀ ਤੇ ਜਿੰਨੇ ਵੀ ਕਲਾਕਾਰ ਹਨ, ਸਾਰੇ ਨੇ ਐਕਟਿੰਗ ਬਹੁਤ ਵਧੀਆ ਕੀਤੀ ਤੇ ਇੱਕ ਫੁੱਲ ਟਾਈਮ ਇੰਜੋਏ ਆ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਫਿਲਮ ਜ਼ਰੂਰ ਵੇਖਣਾ, ਉਹ ਤੁਹਾਡਾ ਫੁੱਲ ਪੈਸਾ ਵਸੂਲ ਹੋਏਗਾ। ਕੋਈ ਬਿਲਕੁਲ ਵੀ ਉੱਥੇ ਬੋਰ ਨਹੀਂ ਹੋਏ ਇੱਕ ਮਿੰਟ ਵਾਸਤੇ ਵੀ। ਬਹੁਤ ਸੋਹਣੀ ਫਿਲਮ ਬਣਾਈ। ਧੀਰਜ ਭਾਈ ਨੂੰ, ਉਹਦੀ ਟੀਮ ਨੂੰ ਬਹੁਤ ਬਹੁਤ ਵਧਾਈ ਹੈ।
ਪੰਜ ਕਿੰਨੇ ਸਟਾਰ ਦੋਗੇ?
ਹਾਂਜੀ, ਮੈਂ ਅਗਰ ਪੰਜ ਦੇ ਵਿੱਚੋਂ ਦਸ ਵੀ ਹੋ ਚ ਮੈਂ ਦਸਾਂ ਚੋਂ ਵੀ ਦੱਸ ਦਵਾਂਗਾ। ਬਹੁਤ ਸੋਹਣੀ ਫਿਲਮ ਹੈ। Thank you.
Thank you ਜੀ, thank you, thank you ਜੀ, thank you so much ਸਾਰਿਆਂ ਨੂੰ। ਹਾਂਜੀ, ਫੀਲਿੰਗ ਬਹੁਤ ਵਧੀਆ ਜੀ, ਕਿਉਂਕਿ ਇੰਨੇ ਸਾਲ ਜਦੋਂ ਮਿਹਨਤ ਕੀਤੀ ਹੋਵੇ ਤੁਸੀਂ ਕਿਸੇ ਕੰਮ ਦੇ ਲਈ ਤੇ ਅੱਜ ਉਹ ਤੁਹਾਡਾ ਮੁਕੰਮਲ ਹੋਇਆ ਹੋਵੇ, ਸੋ ਖੁਸ਼ੀ ਤਾਂ ਹਮੇਸ਼ਾ ਹੁੰਦੀ ਆ। ਸੋ ਇਸ ਫਿਲਮ ਨੂੰ ਇੱਕ ਸਾਲ ਲੱਗਾ ਔਰ ਇਹਦੇ ਵਿੱਚ ਬਹੁਤ ਮਿਹਨਤ ਹੈ ਸਾਰੀ ਟੀਮ ਦੀ, ਔਰ ਇਹ ਇਕੱਲੇ ਬੰਦੇ ਦੀ ਫਿਲਮ ਨਹੀਂ ਹੈ ਕਿਸੇ ਦੀ ਵੀ, ਸਾਰੀ ਟੀਮ ਦੀ ਮਿਹਨਤ ਆ। ਔਰ ਕਰਨ ਸੰਧੂ ਭਾਜੀ ਸਾਡੇ 'ਚ ਅੱਜ ਨਹੀਂ ਆ, ਇਹ ਉਹਨਾਂ ਦੀ ਲਿਖੀ ਆਖਰੀ ਫਿਲਮ ਹੈ। ਸੋ ਬਹੁਤ ਜ਼ਿਆਦਾ ਵਧੀਆ ਲੱਗਾ ਔਰ ਅਸੀਂ ਤੇ ਬਣਾਉਂਦੇ ਆ, ਸਾਨੂੰ ਤੇ ਆਪਣੇ ਆਪ ਨੂੰ ਵਧੀਆ ਲੱਗਦੀ ਹੈ ਚੀਜ਼, ਆਪਣਾ ਬੱਚਾ, ਬਟ ਜਦੋਂ ਸਾਰੇ ਜਣੇ ਹੱਸ ਰਹੇ ਸੀ, ਸਾਰੇ ਜਣੇ, ਉਹ ਸਾਨੂੰ ਬਹੁਤ ਵਧੀਆ ਲੱਗਾ ਔਰ ਬਹੁਤ ਵਧੀਆ ਫੀਲ ਹੋਇਆ। ਆਓ ਸਰ, ਆਓ ਜੀ। ਜੀ ਜੀ ਬਿਲਕੁਲ, ਸਾਡਾ ਫਰਜ਼ ਬਣਦਾ ਜੇ ਅਸੀਂ ਸਿਨੇਮਾ ਬਣਾਉਂਦੇ ਆ ਤੇ ਜੇ ਅਸੀਂ ਐਂਟਰਟੇਨਮੈਂਟ ਦਾ ਧਿਆਨ ਰੱਖਦੇ ਆ ਤੇ ਉਹਦੇ ਨਾਲ ਨਾਲ ਸੁਨੇਹੇ ਦਾ ਧਿਆਨ ਵੀ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿਨੇਮਾ ਇੱਕ ਇਦਾਂ ਦੀ ਇੱਕ ਚੀਜ਼ ਹੈ ਜਿਹਦੇ ਰਾਹੀਂ ਤੁਸੀਂ ਕੋਈ ਵੀ ਗੱਲ ਲੋਕਾਂ ਦੇ ਦਿਲ ਦਿਮਾਗ ਤੱਕ ਪਹੁੰਚਾ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਸੁਨੇਹਾ ਦੇਣਾ ਇੱਕ ਫਰਜ਼ ਬਣਦਾ। ਫਿਲਮ ਐਂਟਰਟੇਨਮੈਂਟ ਹੋਣੀ ਚਾਹੀਦੀ, ਬਟ ਉਹਦੇ ਨਾਲ ਨਾਲ ਜੇ ਸੁਨੇਹਾ ਦਿੱਤਾ ਜਾਵੇ ਤੇ ਬਹੁਤ ਵਧੀਆ ਗੱਲ ਹੈ।
ਮਹੇਸ਼ ਮੰਜਰੇਕਰ ਜੀ ਵੀ ਆ ਗਏ ਸਾਡੀ ਵਿੱਚ। ਬਹੁਤ ਸਵਾਗਤ ਹੈ। ਅੱਗੇ ਨੂੰ ਆ ਜਾਓ ਭਾਜੀ ਮਾਈਕ ਦੇ ਉੱਤੇ।
या या या
ਪਹਿਲੀ ਵਾਰੀ ਪੰਜਾਬੀ ਫਿਲਮ ਦੇ ਵਿੱਚ,
नहीं, हमें हिंदी में पूछो, समझती क्या?
हिंदी में
पंजाबी फिल्म में काम किया।
ਪੰਜਾਬੀ ਅੱਛਾ, ਪੰਜਾਬੀ ਫਿਲਮ 'ਚ ਕੰਮ ਕੀਤਾ sir, how do you feel about it?
नहीं, बहुत बढ़िया था। एक तो क्या था, एक मैं तो ये किसी को जानता नहीं था, बट ये जो एज अ टीम जो उनका अंडरस्टैंडिंग था एज एक्टर्स, तो एक थिएटर करने का फील आया है ना। जो हम लोग ने राजस्थान में शूट किया तो वो जो इसमें कोई everybody had a sense of timing, तो बहुत मज़ा आया इनके साथ काम करने में। और हमारी वो आ, हाँ नहीं नहीं हीरोइन तो अच्छी थी वो हमारी मैडम, हाँ हाँ वो she
हीरो हाँ हीरो मैडम ऋषि मैडम, हाँ जी, वो आज उनका शूट था इस वजह से। Nirmal Rishi,
Nirmal Rishi ma'am, she is fantastic. तो एक अम, हम लोग ने पाँच छः दिन शूटिंग की उधर, बट वो पाँच छः दिन वाज लाइक हम हम लोग थिएटर करते हैं तो हमको ऐसा लगता है कि ना वो एक अम, क्या बोलते हैं उसका, एक
सर इधर
थिएटर का इम्प्रोवाइजेशन रहता है ना, वैसा इम्प्रोवाइजेशन था वहाँ पर। एंड एवरीबडी, सब छोटे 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 रोल ने सब कंट्रीब्यूट किया है। It is मैं अभी देख रहा था, वो जो एनर्जी आती है ना पिक्चर में, बहुत बढ़िया है।
निर्मल ऋषि जी के साथ एक सीन है सर, पद्मश्री निर्मल ऋषि जी, उनके बारे में, उनके साथ जो
नहीं नहीं, she is a phenomenal actress. क्या होता है कि इतनी नेचुरल है वो, she was not doing anything इतना, but that is the most difficult thing to do. बहुत बहुत ही बढ़िया एक्ट्रेस है।
पंजाबी फिल्म में काम करना अलग है कि बॉम्बे में काम करना कैसा है?
नहीं, फिल्म फिल्म तो रहती है ना, फिल्म को तो लैंग्वेज ही नहीं रहती कोई, एक विजुअल मीडियम है। बट एक आ, मैंने अभी काफ़ी किया, तेलुगु तमिल सब किया, तो एक बचा था वो पंजाबी का, तो मैंने कर दिया, मुझे अच्छा लगा।
दोबारा काम करना चाहेंगे आप?
काम नहीं मुझे करना।
सर, जब जब शूटिंग चल रही थी, आपने बोला धीरज को कि यार अफीम की बात तो करवा रहे हो, सप्लाई भी करवा रहे हो, टेस्ट भी करवा दो,
मैंने हाँ हाँ मैंने टेस्ट किया था वो,
अफीम का टेस्ट
हमारे भी हमारे भी उंगल लगवा दो, ये मसला ही उंगल का था जब वहां पर फिल्म में।
मैंने हमने किया था टेस्ट। <laughs> ये बोलने से कैमरा पे अट, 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 हाँ, बोले यार बोल दिया तुमने टेस्ट की थी, बट um, मैं you know वो एक एनर्जी है ना पंजाबी फिल्मों में टोटली, वो बहुत बढ़िया है। कभी पंजाबी फिल्म बनाना चाहूँगा।
जी।
बहुत अच्छा लगा सर आपको देख के ਪੰਜਾਬੀ ਫਿਲਮ।
अच्छा, सीरत मस्त भी आ गई है जी। सीरत जी, मस्त लगे आप अपने नाम के हिसाब से।
ਸਤਿ ਸ਼੍ਰੀ ਅਕਾਲ ਜੀ। Thank you ਜੀ।
अच्छा, आपने आपने भी bollywood में फिल्म की है, फाइटर है ना?
हाँ जी।
और उसके बाद आप पंजाबी फिल्म पहली है, तो कैसा तजर्बा रहा और जो आप, आप आपने फाइनल रिजल्ट आज देखा तो वो बताइए, और ਸਾਡਾ ਮੁੰਡਾ ਕਿਵੇਂ ਦਾ ਲੱਗਿਆ ਨਾਲ ਖੜਾ ਜਿਹੜਾ?
I think ਮੈਨੂੰ ਬਹੁਤ ਮਜ਼ਾ ਆਇਆ। I think as an actor ਇੰਨਾ ਫਰਕ ਨਹੀਂ ਪੈਂਦਾ, ਇੱਕ ਮੂਵੀ ਦਾ ਪ੍ਰੋਸੈਸ ਤਾਂ ਸੇਮ ਹੀ ਰਹਿੰਦਾ ਹੈ। ਥੋੜਾ ਜਿਹਾ ਲੈਂਗੁਏਜ 'ਚ ਆਬਵੀਅਸਲੀ ਡਿਫਿਕਲਟੀ ਹੁੰਦੀ ਹੈ, but film making is film making ਤੇ process was great. Dheeraj was great as a producer, as a co actor. ਬਹੁਤ ਮਜ਼ਾ ਆਇਆ ਤੇ I think the beauty was ਮੇਰੀ ਪਹਿਲੀ ਫਿਲਮ 'ਚ ਹੀ ਇੰਨੇ ਵਧੀਆ ਕਲਾਕਾਰ ਕਲਾਕਾਰਾਂ ਨਾਲ ਕੰਮ ਕਰਨ ਨੂੰ ਮਿਲਿਆ ਮੈਨੂੰ ਤੇ ਮੈਨੂੰ ਬਹੁਤ ਸਿੱਖਣ ਨੂੰ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ because I was a newcomer ਤੇ ਫਿਲਮ ਵਾਸ ਆਲਸੋ, ਮਤਲਬ ਮਜ਼ਾ ਆ ਗਿਆ ਦੇਖ ਕੇ। ਐਂਡ I think ਇਹ ਸਾਡੇ ਡਾਇਰੈਕਟਰ ਗੌਰਵ ਸਰ ਦੀ ਸਕਿੱਲ ਹੈ, ਉਹਨਾਂ ਨੇ ਮੈਨੂੰ ਇੰਨੇ ਸੋਹਣੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ and I'm very very thankful to him. ਤੇ ਇੱਕ ਇੱਕ ਫਿਲਮ ਦਾ shot, the way it was aesthetically shown, ਮੈਨੂੰ ਬਹੁਤ ਮਜ਼ਾ ਆਇਆ ਐਂਡ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਵੀ ਆਇਆ ਤੇ ਜੇ ਆਇਆ, ਪਲੀਜ਼ ਪਲੀਜ਼ ਜਾ ਕੇ ਸਾਰਿਆਂ ਨੂੰ ਕਹਿਓ ਸਾਡੀ ਪਿਕਚਰ ਦੇਖਿਆ। मैं सर एक्चुअली न्यूजीलैंड से हूँ, पैदा पटियाला की, मैं छः साल की उम्र से न्यूजीलैंड में, अभी बॉम्बे में रहती हूँ। हाँ जी, ਤੁਸੀਂ ਸੁਣ ਹੀ ਰਹੇ ਹੋ, ਠੀਕ ਠਾਕ ਆਂਦੀ ਹੈ। ਹਾਂਜੀ, ਤੇ
ਪ੍ਰਕਾਸ਼ ਗਾਂਧੀ ਜੀ ਵੀ ਨਾਲ ਨੇ ਭਾਜੀ, ਤੁਸੀਂ ਗੋਲੀ ਨਾ ਨਾ ਦਿੰਦੇ, ਇਹਨਾਂ ਦਾ ਬਹੁਤ ਔਖਾ ਹੋ ਜਾਣਾ ਸੀ ਬੰਦਿਆਂ ਦਾ।
ਇਹ ਇਹ ਡਾਕਟਰ ਠੀਕ ਰਿਹਾ।
ਡਾਕਟਰ ਠੀਕ ਨੇ ਜੀ।
ਹਾਂਜੀ
ਕਿੰਨੇ ਟਾਈਮ ਤੇ ਕਿੰਨੇ ਕੁ ਬੰਦੇ ਬਚਾਏ ਤੁਸੀਂ?
ਯਾਰ, ਬਹੁਤ ਚੰਗਾ ਲੱਗਿਆ। ਕਮੇਡੀ ਇੱਕ ਪਾਸੇ ਹੈ। ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸਾਡੀ ਇੰਡਸਟਰੀ ਨੂੰ ਇੱਕ ਹੋਰ ਹੀਰੋ ਮਿਲ ਗਿਆ। ਰੀਅਲੀ ਮੈਂ ਮੈਂ ਕਹੂੰਗਾ ਹੀਰੋ ਮਿਲ ਗਿਆ। ਮੈਂ ਅਕਸਰ ਹੀ ਦੀਦਾਰ ਨਾਲ ਗੱਲਾਂ ਕਰਦਾ ਰਹਿੰਦਾ ਇਹਨਾਂ ਨਾਲ। ਅੱਜ ਤੋਂ ਛੇ ਮਹੀਨੇ ਪਹਿਲਾਂ ਮੈਂ ਵ- ਗੱਲ ਵੀ ਇਵੈਂਟ 'ਚ ਕੀਤੀ ਸੀ ਕਿ ਯਾਰ ਤੁਸੀਂ ਆਉਣ ਵਾਲੇ ਹੀਰੋ ਆ, ਪੰਜ ਛੇ ਜਣੇ ਆ ਜਿਹੜੇ ਸਾਡੀ ਇੰਡਸਟਰੀ ਦੇ ਆਉਣ ਵਾਲੇ ਹੀਰੋ ਆ। ਤੇ ਬਾਕੀ ਰਹੀ ਗੱਲ, ਮੈਂ ਬਾਈ ਦਾ ਹੁਕਮ ਹੋਇਆ ਸੀ ਮੇਰੇ ਨਿੱਕੇ ਵੀਰ ਦਾ ਤਾਂ ਮੈਂ ਆ ਗਿਆ, ਮੇਰਾ ਛੋਟਾ ਜਿਹਾ ਕਰੈਕਟਰ ਸੀਗਾ। ਇਸੇ ਤਰ੍ਹਾਂ ਹੀ ਮੈਂ ਇਹਨਾਂ ਦਾ ਹੁਕਮ ਹੈ ਵੀਰ ਦਾ, ਅੱਗੇ ਹੀਰੋ ਆ ਰਿਹਾ ਬਹੁਤ ਅੱਛੇ ਕਨਸੈਪਟ ਤੇ ਔਰ ਟਰੂ ਸਟੋਰੀ ਤੇ ਆ ਰਿਹਾ ਇਹ ਬੰਦਾ। ਮੈਂ ਮਾੜਾ ਜਿਹਾ ਇੰਨਾ ਕੁ ਕਹਿ ਦੇਣਾ ਦੀਦਾਰ। ਸੋ ਇਸ ਕਰਕੇ ਅ, ਬਹੁਤ ਚੰਗਾ ਲੱਗਿਆ ਮੈਨੂੰ, ਇਹਦੇ 'ਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹ ਸਟੋਰੀ ਨੇ ਬੰਨੀ ਰੱਖਿਆ। ਸਭ ਤੋਂ ਵਧੀਆ ਗੱਲ ਹੋਈ ਕਿ ਮੈਨੂੰ ਲੱਗਦਾ ਇਸ ਫਿਲਮ ਦਾ ਨਾਂ ਜੇ ਇੱਕੀ ਦਿਨ ਹੁੰਦਾ, ਉਹ ਵੀ ਬਹੁਤ ਸੋਹਣਾ ਚੱਲਣਾ, ਇੱਕੀ ਦਿਨ, ਹਨਾ। ਮੈਂ ਸੋਚੀ ਜਾਂਦਾ ਯਾਰ ਇਸ ਫਿਲਮ ਦਾ ਨਾਂ ਇੱਕੀ ਦਿਨ ਹੁੰਦਾ ਤਾਂ ਫੀ ਕਨਸੈਪਟ ਹੀ ਸੀ ਤਾਂ ਫੀਮ ਦਾ, ਪਰ ਉਹ ਚੰਗੀ ਗੱਲ ਲੱਗਦਾ ਕਿ ਉਹ ਸਾਡੇ ਸਾਡੇ ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਤੁਸੀਂ ਕੋਈ ਵੀ ਡਿਟਰਮੀਨੇਸ਼ਨ ਕਰ ਲਓ, ਕੋਈ ਪੱਕਾ ਇਰਾਦਾ ਧਾਰ ਲਓ, ਕਿਸੇ ਬਹਾਨੇ ਧਾਰ ਲਓ, ਤਾਂ ਉਹ ਮਤਲਬ ਤੁਸੀਂ ਉਹਨੂੰ ਛੱਡ ਦਿਓਗੇ। ਬਾਕੀ ਰਹੀ ਗੱਲ, ਅ, ਕੁਲਵੰਤ ਬਾਈ ਬੂਟਾ ਲਾਉਣ ਨਹੀਂ ਦਿੰਦੀ ਗਵਰਨਮੈਂਟ। ਮੈਂ ਬੂਟਾ ਲਾਇਆ ਸੀ, ਉਗਾਇਆ ਸੀ, ਉਹ ਗੋਲੀ ਮਾਰ ਕੇ ਫੇਰ ਇਹਨਾਂ ਨੇ ਲਾਤਾ, ਮੇਰਾ ਵਿੱਚੇ ਰਹਿ ਗਿਆ। ਮੈਂ ਚਾਹਣਾ ਪੰਜਾਬ 'ਚ ਬੂਟਾ ਲੱਗੇ, ਹਨਾ ਜੋ।
ਸੋ ਬਹੁਤ ਮੈਂ ਹੋਰ ਕੋਈ ਸਵਾਲ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਸਰਦਾਰ ਜੀ ਆਓ।
ਜੀ ਮਾਲਕ, ਆਓ ਜੀ ਦੇਵਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਾਤਾ ਆਂਦੀ ਹੈ, ਰੋਜ਼ ਹੀ ਆਂਦੀ ਹੈ।
ਨਹੀਂ, ਮਾਤਾ ਫੀਮ ਖਾ ਕੇ ਆਉਂਦੀ ਕਿ ਵੈਸੇ?
ਨਹੀਂ ਨਹੀਂ, ਫੀਮ ਫੂਮ ਦੇਖੋ ਖਾ ਕੇ ਤੇ ਮਾਤਾ ਕੋਈ ਨਹੀਂ ਆਂਦੀ। ਮਤਲਬ ਉੱਦਾਂ ਮਾਤਾ ਨੂੰ ਮੰਨੀ ਨਾ, ਮਾਤਾ ਆਸ਼ੀਰਵਾਦ ਦੇਣ ਵਾਸਤੇ ਰੋਜ਼ ਹੀ ਆਂਦੀ ਹੈ। ਤੇ ਮੈਨੂੰ ਲੱਗਦਾ ਕਿ ਵੀ ਸਾਰਿਆਂ ਨੂੰ ਅੱਛੇ ਲੱਗੇ ਹੋਣਗੇ ਸਾਰੇ ਕਿਰਦਾਰ ਤੇ ਸਾਰਿਆਂ ਦਾ ਕੰਮ, ਸਾਰਿਆਂ ਦੀ ਪਰਫਾਰਮੈਂਸ ਬਹੁਤ ਸੋਹਣੀ ਹੈ ਤੇ ਫਿਲਮ 'ਚ ਜਿਹੜਾ ਮੈਸੇਜ ਹੈ ਉਹ ਵੀ ਬਹੁਤ ਅੱਛਾ ਹੈ। ਤੇ thank you so ਮੱਚ। ਇਸ ਤੋਂ ਜ਼ਿਆਦਾ ਮੈਨੂੰ ਗੱਲਾਂ ਨਹੀਂ।
ਫਿਲਮ ਤੁਸੀਂ ਵੇਖ ਲਈ ਹੈ ਸਾਰਿਆਂ ਨੇ, ਬਹੁਤ ਕਮਾਲ ਦੀ ਫਿਲਮ ਆ ਤੇ ਮੈਨੂੰ ਆਸ ਨਹੀਂ ਵੀ ਐਡੀ ਵਧੀਆ ਬਣਾ ਦੂਗਾ, ਪਰ ਬਣਾ ਦਿੱਤੀ। ਬਹੁਤ ਸਿਰਾ ਗੱਲਬਾਤ, ਸਾਰੇ ਕਿਰਦਾਰਾਂ ਨੇ ਵਧੀਆ ਕੰਮ ਕੀਤਾ ਵਿੱਚ, ਮੈਂ ਵੀ ਕੀਤਾ ਤੇ ਕਰਵਾ ਲਿਆ। ਪਰ ਵੀਰੇ ਹੋਣਾ ਨੇ ਅਸਲੀ ਤੇ ਨਹੀਂ ਖਾਧੀ, ਪਰ ਨਕਲੀ ਖਾ ਕੇ ਅਸਲੀ ਛਡਵਾਉਣ ਦਾ ਕੰਮ ਜ਼ਰੂਰ ਕੀਤਾ। ਜਿਹੜੇ ਕੋਈ ਅਸਲੀ ਖਾਂਦੇ ਆ ਉਹਨਾਂ ਲਈ ਇੱਕ ਸੁਨੇਹਾ ਬਹੁਤ ਵਧੀਆ ਕਿ ਨਕਲੀ ਫੀਮ ਬਣਾ ਕੇ ਫਿਲਮ ਦੇ ਵਿੱਚ ਖਾ ਕੇ ਅਸਲੀ ਲੋਕਾਂ ਦੀ ਹੋ ਸਕਦਾ ਇਸ ਤਰ੍ਹਾਂ ਛੁੱਟ ਜੇ, ਜਿਹੜੇ ਤਰੀਕੇ ਨਾਲ ਇਹਨੇ ਨਸ਼ਾ ਛਡਾਊ ਕੇਂਦਰ ਦਾ ਵਿੱਚ ਕੰਮ ਕੀਤਾ ਵੀਰੇ ਨੇ। ਸੋ ਤੁਸੀਂ ਸਾਰੇ ਜਣੇ ਫਿਲਮ ਵੇਖ ਲਈ ਆ ਤੁਸੀਂ, ਬਹੁਤ ਵਧੀਆ ਹੈ ਔਰ ਸਾਰਿਆਂ ਤੱਕ ਸੁਨੇਹਾ ਪਹੁੰਚ ਜਾਣਾ ਹੈ। ਔਰ ਜਿੰਨਾ ਪਿਆਰ ਤੁਸੀਂ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ thank you ਤੇ ਧੰਨਵਾਦ।
ਸਰਦਾਰ ਭਾਈ, ਸੱਤੇ ਦਾ ਸੱਤੇ ਕੋਚ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਉਹ ਮਾੜਾ ਹੀ ਸੀ, ਉਹ ਖਲੋ ਜਾਂਦੀ ਸੱਚੀ ਕਦੀ ਕਿਤੇ ਕਦੀ ਕਿਤੇ। ਤੇ ਉਹ ਜਿਹੜਾ ਸਾਡਾ ਕਾਰੀਗਰ ਆ ਉਹ ਅਸਲੀ ਜੀ ਉਹਨੂੰ ਖੋਲਣ ਦੀ ਜਾਚ ਹੈ, ਬੰਨਣ ਦੀ ਕੱਖ ਨਹੀਂ ਜਾਚ ਆ। ਉਹੀ ਵਿੱਚ ਵੀ ਇਦਾਂ ਹੀ ਰੱਖਿਆ ਵੀ ਖੋਲ ਦਿੰਦਾ ਸਾਰੇ। ਕਿੱਥੇ ਆ?
ਉਹ ਖੜਾ ਹੀ।
ਆ ਜਾਓ, ਆ ਜਾਓ।
ਖੋਲ ਖੋਲ ਦਿੰਦਾ ਆ ਤੇ ਬੰਨਣਾ ਨਹੀਂ ਆਉਂਦਾ ਕੱਖ ਵੀ। ਸੋ ਤਾਂ ਕਰਕੇ ਉਹ ਦੋ ਚਾਰ ਨਾਲ ਖੋਲਣੀ ਪੈ ਗਈ। ਤੇ ਬਾਕੀ ਫਿਲਮ ਦੇ ਵਿੱਚ ਜਿਹੜਾ ਐਕਸਪੀਰੀਅੰਸ ਉਹ ਬੱਸ ਦਾ ਬਹੁਤ ਵਧੀਆ ਰਿਹਾ ਔਰ ਸਾਰਿਆਂ ਨੂੰ ਤੁਹਾਨੂੰ ਪਸੰਦ ਆਇਆ, ਇਹ ਬਹੁਤ ਵਧੀਆ ਗੱਲ।
ਆ ਜਾਓ ਪੰਛੀ।
ਆ ਪੰਛੀ।
ਬਹੁਤ ਵਧੀਆ ਜੀ। ਸਤਿ ਸ਼੍ਰੀ ਹਾਂ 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 ਇਹ ਪੈਪਸੀ ਕਰਕੇ ਰੋਕ ਲਿਆ ਬਾਈ ਨੇ, ਮੈਂ ਤਾਂ ਨਿਕਲ ਚੱਲਾ ਸੀਗਾ। ਸੋ ਬਾਕੀ ਤੁਸੀਂ ਸਾਰਿਆਂ ਨੇ ਫਿਲਮ ਵੇਖ ਲਈ ਆ, ਤੁਸੀਂ ਦੱਸੋ ਕਿਵੇਂ ਲੱਗੀ ਆ ਤੁਹਾਨੂੰ? ਕਿਵੇਂ ਲੱਗੀ ਬਾਈ ਫਿਲਮ? Thank you ਜੀ, thank you. ਤੇ ਇਹ ਸਾਰਾ ਜਿਹੜਾ ਸਿਹਰਾ ਜਾਂਦਾ ਹੈ ਸਾਡੇ ਡਾਇਰੈਕਟਰ ਸਾਹਿਬ ਨੂੰ ਜਾਂਦਾ ਹੈ, ਗੌਰਵ ਰਾਣਾ, ਸਾਡਾ ਵੀਰ ਕਰਨ ਸੰਧੂ ਸਾਡੇ 'ਚ ਨਹੀਂ ਆ ਪਰ ਉਹ ਕਹਾਣੀ ਦੇ ਜ਼ਰੀਏ ਫਿਰ ਵੀ ਸਾਡੇ ਨਾਲ ਹੀ ਹੈ ਤੇ ਉਹਨੇ ਜ਼ਿੰਦਾ ਹੀ ਰਹਿਣਾ ਆ। ਸੇ ਇਹ ਸਾਰਾ ਕਿੱਥੇ ਗੌਰਵ ਭਾਜੀ ਕਿੱਥੇ ਗਏ? ਗੌਰਵ ਰਾਣਾ ਜੀ, ਗੌਰਵ ਰਾਣਾ ਜੀ, ਇਹ ਸਾਡੇ ਸ਼ਿਪ ਦੇ ਕੈਪਟਨ ਜਿਨ੍ਹਾਂ ਨੇ ਸਾਰਾ ਕੁਝ ਬੰਨ ਕੇ ਰੱਖਿਆ, ਉਹ ਚੀਜ਼ ਨੂੰ ਇੰਨਾ ਸੋਹਣਾ ਪਰੋਤਾ, ਕੰਟੈਂਟ ਇੰਨਾ ਸੋਹਣਾ ਸੀਗਾ। ਮੈਂ ਹਮੇਸ਼ਾ ਬਾਈ ਨਾਲ ਗੱਲ ਕਰਦਾ ਸੀ, ਮੈਂ ਕਿਹਾ ਬਾਈ ਬਹੁਤ ਸੋਹਣਾ ਕੰਟੈਂਟ ਆ, ਜਿਸ ਤਰੀਕੇ ਨਾਲ ਤੁਸੀਂ ਇਹਨੂੰ ਪੋਰਟਰੇ ਕੀਤਾ ਹੈ ਬਹੁਤ ਵਧੀਆ, ਤੇ ਇਹਦੇ ਨਾਲ ਇੱਕ ਸਾਰਿਆਂ ਤੱਕ ਜਿਹੜਾ ਇੱਕ ਪੋਜ਼ਿਟਿਵ ਮੈਸੇਜ ਜਾਂਦਾ ਉਹ ਬਹੁਤ ਵਧੀਆ ਹੈ। ਕਹਾਣੀ ਸੱਚੀ ਬਹੁਤ ਸੋਹਣੀ ਹੈ ਬਾਈ, ਇਹ ਨਹੀਂ ਕਿ ਮੈਂ ਇਹਦੇ 'ਚ ਕੰਮ ਕੀਤਾ ਤਾਂ ਕਰਕੇ, ਪੂਰੀ ਟੀਮ ਦੀ ਮਿਹਨਤ ਲੱਗੀ ਹੈ, ਕਹਾਣੀ ਸੱਚੀ ਬਹੁਤ ਸੋਹਣੀ ਬਣੀ ਹੈ।
ਬਾਕੀ ਡਾਇਰੈਕਟਰ ਸਾਹਿਬ ਦੱਸਣਗੇ।
ਨਹੀਂ, ਮੈਂ ਬਹੁਤਾ ਜ਼ਿਆਦਾ ਤਾਂ ਹਲੇ ਬੋਲਣਾ ਨਹੀਂ ਚਾਹੂੰਗਾ, because ਮੈਂ ਥੋੜ੍ਹਾ ਜਿਹਾ ਓਵਰਵੈਲਮਡ ਹਾਂ ਕਿ ਫਿਲਮ ਦਾ ਰਿਸਪੌਂਸ ਦੇਖਿਆ ਤੁਸੀਂ, ਤੁਹਾਨੂੰ ਠੀਕ ਲੱਗੀ, ਮੈਨੂੰ ਬਸ ਉਹੀ ਖੁਸ਼ੀ ਹੈ। ਮੈਂ ਬਸ ਖੁਸ਼ੀ ਖੁਸ਼ੀ ਹੈ, ਖੁਸ਼ੀ ਹੈ ਜੀ, ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਖੁਸ਼ੀ ਨਾਲ ਖੁਸ਼ੀ ਨਾਲ ਦੱਸੋ ਭਾਜੀ, ਖੁਸ਼ੀ ਨਾਲ।
ਤੇ ਮੈਂ ਬਸ ਇਹੀ ਕਹੂੰਗਾ ਕਿ ਮੈਂ ਗੱਲਾਂ ਜੀ ਸੁਣਦਾ ਰਹਿੰਦਾ ਕਿ ਯਾਰ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ, ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ। ਮੈਨੂੰ ਲੱਗਦਾ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਦੀ ਲੋੜ ਨਹੀਂ ਸਾਨੂੰ, ਸਿਨੇਮਾ ਨੂੰ ਡਿਫਰੈਂਟਲੀ ਟਰੀਟ ਕਰਨ ਦੀ ਲੋੜ ਹੈ। ਗੱਲਾਂ ਆਪਣੀਆਂ ਦੇਸੀ, ਆਪਣੀਆਂ ਰੂਟਡ ਪੰਜਾਬੀ ਗੱਲਾਂ ਹੀ ਰਹਿਣੀਆਂ ਚਾਹੀਦੀਆਂ, ਬਸ ਥੋੜ੍ਹੀ ਜਿਹੀ ਉਹਨੂੰ ਉਹਨੂੰ ਦਿਖਾਉਣ ਦਾ ਤਰੀਕਾ ਬਦਲਣਾ ਪੈਣਾ ਸਾਨੂੰ, ਡਿਫਰੈਂਟ ਫਿਲਮਾਂ ਬਣਾਉਣ ਦੀ ਲੋੜ ਨਹੀਂ ਪੈਣੀ ਹੈ। ਬਸ ਇਹੀ ਕਹਿਣਾ ਚਾਹੂੰਗਾ।
ਜੇ ਆਪਣਾ ਤਰੀਕਾ ਬਦਲਿਆ ਤੇ ਸਿਨੇਮਾ ਵੀ ਆਪਣੇ ਆਪ ਹੀ ਚੇਂਜ ਹੋ ਜਾਊ।
Thank you. ਬਿਲਕੁਲ ਬਿਲਕੁਲ ਹੋ ਜਾਣਾ ਚਾਹੀਦਾ। ਗੁਰਦਿਆਲ ਭਾਜੀ, ਗੁਰਦਿਆਲ ਸਰ ਆ ਜਾਓ।
ਹਾਂ ਹਾਂ ਹਾਂ, ਹਥਾਰੋ ਹਥਾਰੋ ਮਾਰੇ ਦੇ ਚੰਨ ਝੋਟੇ ਵਾਲੇ ਜੀ ਵੀ ਆ ਗਏ, ਇਹਨਾਂ ਨਾਲ ਵੀ ਜ਼ਰੂਰ ਰੂਬਰੂ ਰੂਬਰੂ ਹੋ ਜਾਈਏ ਜ਼ਰਾ।
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਮੈਂ ਇੰਨਾ ਕਹਾਂਗਾ ਕਿ ਪੰਜਾਬ ਇਸ ਵਕਤ ਕੁਦਰਤੀ ਆਫਤ ਕਰਕੇ ਕੁਝ ਪਿੰਡ ਜਿਹੜੇ ਨੇ ਉਹ ਦਰਿਆ ਦੇ ਪਾਣੀ ਨਾਲ ਲੜ ਰਹੇ ਨੇ, ਤੇ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਪੂਰੇ ਪੰਜਾਬ ਨੂੰ ਖਾ ਰਿਹਾ, ਪੂਰਾ ਪੰਜਾਬ ਡੁੱਬਿਆ ਹੋਇਆ। ਤੇ ਇਹ ਫਿਲਮ ਬਹੁਤ ਵੱਡਾ ਮੈਸੇਜ ਦਿੰਦੀ ਹੈ ਕਿ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਨਾਲ ਲੜਨ ਵਾਸਤੇ ਸਾਰੀ ਟੀਮ ਨੇ ਬਹੁਤ ਕੰਮ ਕੀਤਾ। ਤੇ ਇਸ ਫਿਲਮ ਦੇ ਵਿੱਚ ਰਾਜਸਥਾਨੀ ਕਰੈਕਟਰ ਇੱਕ ਡਾਇਲਾਗ ਦੇ ਵਿੱਚ ਅੱਖਰ ਬੋਲਦੇ ਆ, ਸ਼ਬਦ ਇਕੱਠੇ ਇਕੱਠੇ ਜਾਵਾ, ਤਾਂ ਇਹ ਫਿਲਮ ਇਕੱਠਿਆਂ ਨੇ ਬਣਾਈ ਹੈ ਤੇ ਇਸ ਕਰਕੇ ਇਹ ਫਿਲਮ ਬਹੁਤ ਕਾਮਯਾਬ ਹੋਏਗੀ। ਧੰਨਵਾਦ।
ਆਓ ਭਾਜੀ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ।
ਜਸਵੀਰ, ਜਸਵੀਰ, ਜੇ ਐਕਚੁਅਲ ਦੇ ਵਿੱਚ ਚਮਨ ਪ੍ਰਾਈਵਾਂ ਦੇ ਅਫੀਮ ਨਿਕਲਦੀ ਕੀ ਬਣਦਾ?
ਹਾਂਜੀ ਭਾਜੀ, ਤੇ ਬਹੁਤ ਨਜ਼ਾਰੇ ਹੋਣੇ ਸੀ ਫਿਰ, ਪਰ ਸਾਡੀ ਪੁਲਿਸ ਨੇ ਬਹੁਤ ਭੱਜ ਦੌੜ ਕੀਤੀ, ਪਰ ਉਹ ਇਨਫੋਰਮੇਸ਼ਨ ਗਲਤ ਨਿਕਲੀ। ਮੇਰੇ ਵੀਰ ਧੀਰਜ ਦਾ ਸੱਦਾ ਸੀਗਾ ਵੀ ਤੁਹਾਡੀ ਐਂਟਰੀ ਜ਼ਰੂਰ ਹੋਣੀ ਚਾਹੀਦੀ ਫਿਲਮ ਦੇ ਵਿੱਚ, ਤੇ ਮੈਂ ਸਾਰੀ ਟੀਮ ਨੂੰ ਵਧਾਈਆਂ ਦਿੰਦਾ। ਸਾਲ ਦੀ ਇਹ ਸਭ ਤੋਂ ਬਿਹਤਰੀਨ ਫਿਲਮ ਹੋਏਗੀ ਮੈਨੂੰ ਜਿੱਥੇ ਤੱਕ ਲੱਗਦਾ ਹੈ। ਤੇ ਜਿੱਡਾ ਵੱਡਾ ਸੁਨੇਹਾ ਹੈ ਫਿਲਮ ਦੇ ਵਿੱਚ, ਜਿੱਡੀ ਵੱਡੀ ਫਿਲਮ ਨੂੰ ਜਿਵੇਂ ਗੌਰਵ ਰਾਣਾ ਉਹਨਾਂ ਨੇ ਫਿਲਮ ਨੂੰ ਇਕੱਠਿਆਂ ਕਰਕੇ ਰੱਖਿਆ ਹੈ, ਤੇ ਮੈਂ ਮਾਣ ਮਹਿਸੂਸ ਕਰਦਾ ਮੇਰੀ ਛੋਟੀ ਐਂਟਰੀ ਸੀ ਫਿਲਮ ਦੇ ਵਿੱਚ ਵੀ ਮੈਂ ਇਸ ਫਿਲਮ ਦਾ ਹਿੱਸਾ ਹਾਂ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਆਪਣੇ ਬੱਚਿਆਂ ਨਾਲ ਇਸ ਫਿਲਮ ਨੂੰ ਜਾ ਕੇ ਜ਼ਰੂਰ ਦੇਖੋ, ਕਿਉਂਕਿ ਪੰਜਾਬ ਲਈ ਇਹੋ ਜਿਹੀ ਫਿਲਮ ਦਾ ਅੱਜ ਦੇ ਟਾਈਮ 'ਚ ਹੋਣਾ ਬਹੁਤ ਲਾਜ਼ਮੀ ਹੈ। ਸਾਰੀ ਟੀਮ ਨੂੰ, ਤੁਹਾਨੂੰ ਸਾਰਿਆਂ ਨੂੰ thanks ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਘੈਂਟ ਮੂਵੀ ਆ ਆਪਣੇ ਬ੍ਰਦਰ ਧੀਰਜ ਵੀਰੇ ਦੀ, ਤੇ ਬਾਈ ਆਪਣੇ ਏਰੀਏ ਤੋਂ, ਇੱਕ ਦੇ ਮਾਝੇ ਤੋਂ ਆ। ਪਰ ਫਿਲਮ ਦਾ ਟਾਈਟਲ ਵੇਖ ਕੇ ਐ ਨਹੀਂ ਕਿਸੇ ਨੇ ਸਮਝਣਾ ਵੀ ਖਨਾ ਅਫੀਮ ਦੇ ਉੱਤੇ ਫਿਲਮ ਬਣਾਈ ਆ। ਇਹ 'ਚ ਮੈਸੇਜ ਬਹੁਤ ਸੋਹਣਾ ਵੀ ਨਾ ਇਹਦਾ ਟਾਈਟਲ ਜ਼ਰੂਰ ਰੱਖਿਆ ਅਫੀਮ ਤੇ, ਬੜੇ ਚ ਨਸ਼ੇ ਛੱਡਣ ਦੇ ਲਈ ਪ੍ਰੇਰਨਾ ਦਿੱਤੀ ਆ। ਬਹੁਤ ਸੋਹਣੀ ਕਾਮੇਡੀ ਦੇ ਨਾਲ ਬਾਈ ਨੇ ਮੈਸੇਜ ਦਿੱਤਾ ਤੇ ਮਹਾਰਾਜ ਕਿਰਪਾ ਕਰੇ, ਮੂਵੀ ਬਹੁਤ ਵਧੀਆ, ਸਾਰਿਆਂ ਨੂੰ ਪਸੰਦ ਆਊਗੀ, ਸਾਰੇ ਜ਼ਰੂਰ ਦੇਖਣ ਜਾਇਓ। ਠੀਕ ਹੈ ਬਾਈ।
ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਔਰ ਇਹ ਤੁਸੀਂ ਦੇਖੀ ਹੈ ਜਿੱਦਾਂ ਇਹ ਕੋਈ ਮੇਰੀ ਇਕੱਲੇ ਦੀ ਐਜ਼ ਅ ਹੀਰੋ ਫਿਲਮ ਨਹੀਂ, ਇਹਦੇ 'ਚ ਸਾਰੇ ਹੀਰੋ ਨੇ ਔਰ ਇਹ ਕਿਰਦਾਰਾਂ ਦੀ ਫਿਲਮ ਹੈ। ਅਸੀਂ ਪਹਿਲੇ ਦਿਨ ਤੋਂ ਹੀ ਇਹੋ ਕੋਸ਼ਿਸ਼ ਕੀਤੀ ਹੈ ਕਿ ਕਿਰਦਾਰਾਂ ਨੂੰ ਪੂਰੀ ਤਵੱਜੋ ਦਿੱਤੀ ਜਾਵੇ, ਜਿਹਦਾ ਮੇਰਾ ਭਾਵੇਂ ਥੋੜਾ ਰੋਲ ਘੱਟ ਹੋਵੇ, ਪਰ ਜਿਹੜੇ ਕਿਰਦਾਰ ਨੇ ਜਿੱਦਾਂ ਆਪਾਂ ਆਪਣੇ ਪਿੰਡਾਂ 'ਚ ਦੇਖਦੇ ਹਾਂ, ਆਪਣੇ ਪੰਜਾਬ 'ਚ ਦੇਖਦੇ ਹਾਂ, ਸ਼ਾਇਦ ਤੁਹਾਨੂੰ ਵੀ ਦੇਖ ਕੇ ਉਹ ਕਾਫੀ ਸਿਮਿਲਰ ਲੱਗੇ ਹੋਣਗੇ ਵੀ ਆਹ ਸਾਡੇ ਪਿੰਡ ਆ, ਜਾਂ ਲੱਗਣਗੇ ਜਿਨ੍ਹਾਂ ਲੋਕਾਂ ਨੇ ਫਿਲਮ ਦੇਖਣੀ ਆ। ਸੋ ਮੇਰਾ ਇਹੀ ਅਪੀਲ ਹੈ ਹੱਥ ਜੋੜ ਕੇ ਕਿ ਅਸੀਂ ਬਹੁਤ ਮਿਹਨਤ ਕੀਤੀ ਹੈ ਔਰ ਇੱਕ ਕੋਸ਼ਿਸ਼ ਕੀਤੀ ਹੈ ਇੱਕ ਚੰਗਾ ਸਿਨੇਮਾ ਲਿਆਉਣ ਦੀ ਔਰ ਉਹਦੇ ਰਾਹੀਂ ਇੱਕ ਸੁਨੇਹਾ ਦੇਣ ਦੀ। ਤੁਸੀਂ ਇਸ ਫਿਲਮ ਜ਼ਰੂਰ ਦੇਖ ਕੇ ਆਓ, ਆਪਣੇ ਲਾਗਲੇ ਸਿਨੇਮਾ ਘਰਾਂ ਦੇ ਵਿੱਚ ਤੁਹਾਡੇ ਲੱਗ ਚੁੱਕੀ ਆ। So thank you so much, ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਇੱਥੇ ਆਉਣ ਦੇ ਲਈ। ਤੇ ਸਾਡੇ ਡਾਇਲੋਗ ਰਾਈਟਰ ਪ੍ਰੀਤ ਮਾਲਾ ਭਾਜੀ, ਇਹਨਾਂ ਦੇ ਨਾਲ ਵੀ ਤੁਹਾਨੂੰ ਜਿਨ੍ਹਾਂ ਦੇ ਡਾਇਲੋਗ ਲਿਖੇ ਨੇ ਉਹ ਬਹੁਤ ਪਿਆਰੇ ਡਾਇਲੋਗ ਨੇ, ਤੁਸੀਂ ਟ੍ਰੇਲਰ 'ਚ ਵੀ ਦੇਖ ਰਹੇ ਹੋ, ਫਿਲਮ 'ਚ ਵੀ ਦੇਖਿਆ, ਸੋ ਇਹਨਾਂ ਦੁਆਰਾ ਉਹ ਲਿਖੇ ਗਏ ਨੇ।
ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ। ਮੈਂ ਥੋੜਾ ਕੌਂਸ਼ੀਅਸ ਹੈ ਕਿ ਮੇਰਾ ਪਹਿਲੀ ਵਾਰੀ ਹੈਗਾ ਇਹ, ਔਰ ਸਾਰੇ ਮੀਡੀਆ ਧੰਨਵਾਦ। ਤੇ ਅਸੀਂ ਧੀਰਜ ਨੇ ਜਾਂ ਸਾਡੀ ਸਾਰੀ ਟੀਮ ਨੇ ਜੀ ਬਹੁਤ ਮਿਹਨਤ ਕਰਕੇ ਫਿਲਮ ਬਣਾਈ ਹੈ ਜੀ। ਬਸ ਤੁਹਾਨੂੰ ਰਿਕੁਐਸਟ ਹੈ ਕਿ ਪਲੀਜ਼ ਜਾ ਕੇ ਵੇਖੋ ਤੇ ਸਾਨੂੰ ਦੱਸੋ। Thank you.
ਔਰ ਮੈਂ ਪੂਰੀ ਇੰਡਸਟਰੀ ਦਾ ਵੀ ਬਹੁਤ ਵਾਰੀ ਇਹ ਮਿਹਣਾ ਹੁੰਦਾ ਕਿ ਇੰਡਸਟਰੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੀ। ਮੈਂ ਇਹ ਬਿਲਕੁਲ ਗਲਤ ਗੱਲ ਹੈ। ਮੈਨੂੰ ਸਾਡੀ ਫਿਲਮ ਨੂੰ ਇੰਡਸਟਰੀ ਨੇ ਬਹੁਤ ਸਪੋਰਟ ਕੀਤਾ ਹੈ ਔਰ ਜਿੰਨੇ ਵੀ ਵੱਡੇ ਛੋਟੇ ਕਲਾਕਾਰ ਨੇ ਉਹਨਾਂ ਸਭ ਨੇ ਸ਼ੇਅਰ ਕੀਤਾ ਸਾਡਾ ਟ੍ਰੇਲਰ, ਟੀਜ਼ਰ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਬਾਕੀ ਬਸ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਮੀਡੀਆ ਹੋ ਔਰ ਮੀਡੀਆ ਸਭ ਤੋਂ ਬਿਹਤਰ ਹੁੰਦਾ ਕਿਸੇ ਵੀ ਚੀਜ਼ ਨੂੰ ਜਦੋਂ ਕੋਈ ਬਣਦੀ, ਕੋਈ ਵੀ ਪ੍ਰੋਡਕਟ ਬਣਦਾ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ। ਬਸ ਅਸੀਂ ਇਹੀ ਤੁਹਾਡੇ ਅਗਾੜੀ ਅਪੀਲ ਕਰਾਂਗੇ ਕਿ ਤੁਹਾ- ਸਾਡਾ ਜਿਹੜਾ ਇਹ ਪ੍ਰੋਡਕਟ ਹੈ, ਸਾਡੀ ਜਿਹੜੀ ਇਹ ਫਿਲਮ ਹੈ ਔਰ ਸਾਡੀ ਜਿਹੜੀ ਮਿਹਨਤ ਹੈ, ਇਹ ਲੋਕਾਂ ਤੱਕ ਜ਼ਰੂਰ ਪਹੁੰਚਾਈ ਜਾਵੇ। Thank you so much ਜੀ, thank you. ਧੰਨਵਾਦ। ਹਾਂਜੀ,
ਗਾਣਾ ਰਹਿ ਗਿਆ ਬਾਈ, ਗਾਣਾ ਸੁਣੇ ਬਿਨਾਂ ਨਹੀਂ ਜਾਣ ਦੇਣਾ।
ਪਧਾਰੋ ਪਧਾਰੋ ਮਾਰੇ ਦੇਸ ਰੇ।
ਠੁਮਕਾ ਵੀ ਲਾ ਲਿਓ। ਨਹੀਂ, ਉਹ ਦੂਜੇ ਵਾਲਾ
ਪਧਾਰੇ ਆ ਤੇ ਹੁਣ ਤੁਸੀਂ ਬੰਦੂਕਾਂ ਕੱਢ ਲਈਆਂ ਆ, ਕੈਮਰੇ ਕੱਢ, ਹਾਂ ਪਧਾਰੇ ਤੇ ਤੁਸੀਂ ਕੈਮਰੇ ਕੱਢ ਲਿਆ।
ਕੈਮਰੇ ਕੱਢ ਲਿਆ।
ਇਹ ਦੇਵਾ ਜੀ, ਤੁਹਾਡੇ ਪੁੱਤ ਨੇ ਚੂੜੀਆਂ ਨਹੀਂ ਚੂੜਾ ਪਾਇਆ ਆ, ਤੇ ਛੇਤੀ ਛੇਤੀ ਤੁਸੀਂ ਫਿਲਮ ਵੇਖਣ ਵੀ ਆਉਣਾ। ਸੋ ਇੱਕ ਹਾਸਰਸ ਫਿਲਮ ਦੇ ਜ਼ਰੀਏ ਜਿਹੜਾ ਇੱਕ ਸੋਹਣਾ ਸੁਨੇਹਾ ਗਿਆ ਸਾਰਿਆਂ ਤੱਕ, ਮੈਨੂੰ ਇਹ ਹੈ ਕਿ ਇਹ ਮੀਡੀਆ ਤੱਕ ਉਹ ਸਾਰਿਆਂ ਤੱਕ ਪਹੁੰਚੇ ਤੇ ਉਹ ਪਹੁੰਚੇ ਪਹੁੰਚੇਗਾ ਤਾਂ ਹੀ ਜਿਹੜੇ ਸਾਡੇ ਸਰੋਤੇ ਨੇ ਉਹ ਸਿਨੇਮੇ ਤੱਕ ਪਹੁੰਚਣਗੇ। ਫਿਲਮ ਸੱਚੀ ਬਹੁਤ ਸੋਹਣੀ ਬਣੀ ਆ, ਜਿਹੜੇ ਤਰੀਕੇ ਨਾਲ ਐਂਟਰਟੇਨਮੈਂਟ ਦੇ ਜ਼ਰੀਏ ਇੱਕ ਜਿਹੜਾ ਸੁਨੇਹਾ ਦਿੱਤਾ ਆ ਉਹ ਬਹੁਤ ਵਧੀਆ ਲੱਗਾ। ਬਾਈ ਇੱਕ ਵਾਰੀ ਫੇਰ ਤੁਸੀਂ ਮੁਬਾਰਕਾਂ ਦੇ ਪਾਤਰ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you so much. ਆ ਸਾਡੇ ਡੀਓਪੀ ਸਾਹਿਬ, ਇਹਨਾਂ ਨੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਇਹ ਸਾਡੇ ਡੀਓਪੀ ਨੇ, ਬਹੁਤ ਬਹੁਤ ਸਾਰੀ ਸਾਰੀ ਟੀਮ ਨੇ ਸਾਰੀ ਟੀਮ ਨੇ ਬਹੁਤ ਵਧੀਆ ਕੰਮ।
ਅਸਲ ਦੇ ਵਿੱਚ ਇਹ ਸਾਰੇ ਲੋਕ ਅਸੀਂ ਬਹੁਤ ਨਵੇਂ ਆ ਔਰ ਬਹੁਤ ਸਿੱਖ ਰਹੇ ਆ। ਜੇ ਜੇ ਕਿਤੇ ਕੋਈ ਕਮੀ ਪੇਸ਼ੀ ਵੀ ਲੱਗੀ ਹੋਵੇ ਤੇ ਉਹਦੇ ਲਈ ਵੀ ਅਸੀਂ ਮਾਫੀ ਚਾਹੁੰਦੇ ਆ। ਔਰ ਬਹੁਤ ਸਾਰੇ ਲੋਕਾਂ ਦੀ ਇਹ ਪਹਿਲੀ ਫਿਲਮ ਸੀਗੀ, ਕੁਝ ਟੈਕਨੀਸ਼ੀਅਨਸ ਦੀ, ਕੁਝ ਐਕਟਰਸ ਦੀ, ਔਰ ਅਸੀਂ ਚਾਹੁੰਦੇ ਸੀਗੇ ਕੁਝ ਵੱਡੇ ਐਕਟਰਾਂ ਦੇ ਨਾਲ ਕੁਝ ਨਵੇਂ ਚਿਹਰਿਆਂ ਨੂੰ, ਥੀਏਟਰ ਦਿਆਂ ਨੂੰ ਵੀ ਲਿਆਂਦਾ ਜਾਵੇ, ਕਿਉਂਕਿ ਹੌਲੀ ਹੌਲੀ ਇਦਾਂ ਹੀ ਜੇ ਅੱਜ ਸਾਡੇ ਕੋਲ ਮੌਕਾ, ਅਸੀਂ ਅਗਾੜੀ ਕਿਸੇ ਨੂੰ ਲੈ ਕੇ ਆਵਾਂ, ਕਿਸੇ ਸਮੇਂ ਸਾਨੂੰ ਵੀ ਕਿਸੇ ਨੇ ਕੋਈ ਛੋਟਾ ਮੋਟਾ ਮੌਕਾ ਦਿੱਤਾ ਸੀ। ਸੋ ਮੈਂ ਇਹੀ ਅਰਦਾਸ ਕਰੂੰਗਾ ਕਿ ਵਾਹਿਗੁਰੂ ਕਿਰਪਾ ਕਰੇ, ਫਿਲਮ ਸਾਡੀ ਜ਼ਰੂਰ ਚੱਲੇ ਤੇ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ।
ਬਿਲਕੁਲ ਜੀ।
ਜੀ, ਬਿਲਕੁਲ। ਸੀਕੁਅਲ ਜ਼ਰੂਰ ਬਣਾਵਾਂਗੇ ਜੀ। ਹਾਂ, ਦੂਜੀ ਵਾਰੀ ਜਦੋਂ ਮੁੱਕੂਗੀ ਫਿਰ ਜ਼ਰੂਰ ਲੈਣ ਜਾਵਾਂਗੇ, ਔਰ ਜੇ ਚੰਗੀ ਕਹਾਣੀ ਹੋਊਗੀ ਤੇ ਸੀਕੁਅਲ ਬਣਾਵਾਂਗੇ। ਜਦੋਂ ਤੱਕ ਸਾਡੇ ਕੋਲੋਂ ਸਾਨੂੰ ਆਪਸ ਆਪਣੇ ਆਪ ਨੂੰ ਕੌਨਫੀਡੈਂਸ ਨਹੀਂ ਹੁੰਦਾ ਕਿ ਕਹਾਣੀ ਕਿਸੇ ਪਾਰਟ ਟੂ ਦੀ ਵਧੀਆ, ਉਦੋਂ ਤੱਕ ਅਸੀਂ ਨਹੀਂ ਬਣਾਵਾਂਗੇ। ਜਦੋਂ ਸਾਨੂੰ ਲੱਗੂਗਾ ਕਿ ਬਹੁਤ ਵਧੀਆ ਕਹਾਣੀ ਸਾਡੇ ਕੋਲ ਆ ਗਈ ਆ, ਫਿਰ ਡੈਫੀਨੇਟ ਬਣਾਵਾਂਗੇ ਨਾ। ਹਰ ਭਾਜੀ ਸਾਡੇ, ਇਹਨਾਂ ਨੇ ਗਾਣੇ ਲਿਖੇ ਆ ਫਿਲਮ ਦੇ। ਸੋ ਹਰਮਨ ਰਾਣੀ ਤੱਤ ਵਾਲੇ ਬਾਈ, ਉਹਨਾਂ ਨੇ ਬਹੁਤ ਸੋਹਣਾ ਗਾਣਾ ਲਿਖਿਆ, ਤੁਸੀਂ ਸੁਣਿਆ ਮਿੱਟੀ ਮਿੱਟੀ। ਬਾਕੀ ਵੀਰੇ ਨੇ ਗਾਣਾ ਲਿਖਿਆ ਡੱਬੀ ਖਾਲੀ। ਸੋ ਹਰਪ ਜੀ, ਕਰੋ ਗੱਲ ਤੁਸੀਂ।
ਅੱਛਾ, ਡੱਬੀ ਖਾਲੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਅਸਲ 'ਚ ਸਾਡੀ ਇਹ ਸਾਰੀ ਟੀਮ ਆ ਹਨਾ, ਕੋਈ ਮੈਂ ਐਜ਼ ਅ ਲਿਰਿਸਿਸਟ ਨਹੀਂ ਆਇਆ। ਇਸ ਅਸੀਂ ਸ਼ੁਰੂ ਤੋਂ ਆ, ਵੀਰਾ ਮੈਨੂੰ ਲੱਗਦਾ ਕਿ ਸਿਕਸਥ ਕਲਾਸ 'ਚ ਸੀ ਤੇ ਮੈਂ ਥਰਡ ਕਲਾਸ 'ਚ, ਉਦੋਂ ਤੋਂ ਅਸੀਂ ਯੂਨੀਵਰਸਿਟੀ ਤੋਂ ਇਕੱਠੇ ਆ, ਸਕੂਲ ਤੋਂ ਇਕੱਠੇ ਆ ਹਨਾ। ਤੇ ਬਹੁਤ ਸੋਹਣੀ ਫਿਲਮ ਬਣੀ ਆ ਜੀ ਸਾਡੀ।
ਗਾਣਾ ਗਾਣਾ ਸੁਣਾ।
ਅੱਛਾ, ਗਾਣਾ ਗਾਣਾ ਸੁਣਾ ਕਿਹੜਾ? ਡੱਬੀ ਖਾਲੀ।
ਡੱਬੀ ਖਾਲੀ, ਡੱਬੀ ਖਾਲੀ, ਡੱਬੀ ਖਾਲੀ ਰਵੇ ਤੇ ਵਧੀਆ ਗੱਲ ਹੈ।
ਹੋ ਮਿੱਤਰੋ ਡੱਬੀ ਹੋ ਗਈ ਖਾਲੀ, ਸਾਡੀ ਉੱਡ ਗਈ ਚਿਹਰੇ ਤੋਂ ਲਾਲੀ, ਉਹ ਸਾਨੂੰ ਪਾਰ ਲੰਘਾ ਦੇ ਓਏ, ਸਾਡੀ ਜਾਨ ਮੁੱਕਣ ਤੇ ਆ ਗਈ, ਮਾਸਾ ਫੀਮ ਖਵਾ ਦੇ ਓਏ, ਸਾਡੀ ਜਾਨ ਮੁੱਕਣ ਤੇ ਆ ਗਈ, ਮਾਸਾ ਫੀਮ ਖਵਾ ਦੇ ਓਏ, ਉਹ ਮਿੱਤਰੋ ਡੱਬੀ ਹੋ ਗਈ ਖਾਲੀ ਓਏ।
ਵੈਸੇ ਚੰਗਾ ਸੁਨੇਹਾ ਇਹੀ ਹੈ, ਖਾਲੀ ਰਵੇ ਤੇ ਠੀਕ ਹੈ, ਭਰੀ ਚ ਕੁਛ ਨਹੀਂ ਰੱਖਿਆ।
ਇਹ ਇਹ ਬਚਣ ਡਿਆ ਹਨੀ, ਬਾਰ-ਬਾਰ ਇਹੋ ਗੱਲ ਕਹਿਣ ਡਿਆ ਵੀ ਖਾਲੀ ਰਵੇ, ਇਹ ਬਚਣ ਡਿਆ ਉਹ ਵੀ।
ਨਹੀਂ ਬਚਣਾ ਬਾਈ, ਇੱਕ ਚੰਗਾ ਸੁਨੇਹਾ ਦਿੱਤਾ।
ਇਧਰੋਂ ਐ ਕਰੀ ਜਾਣ ਡਿਆ। ਸੋ ਚੰਗਾ ਸੁਨੇਹਾ ਉਹ ਆਪਣੇ ਆਪ ਹੀ ਜਦੋਂ ਫਿਲਮ ਲੋਕ ਦੇਖਣਗੇ ਉਹਨਾਂ ਤੱਕ ਪਹੁੰਚ ਜੂਗਾ। So thank you so much. ਬਾਕੀ ਕੋਈ ਸਵਾਲ ਹੋਵੇ ਕਿਸੇ ਦਾ ਤੇ ਆਪਾਂ ਜ਼ਰੂਰ ਜਵਾਬ ਦੇਵਾਂਗੇ। ਆਹ ਦੀਦਾਰ ਜੀ ਨੂੰ ਕੋਈ ਗੱਲ ਆ ਰਹੀ ਆ। ਆਹ ਦੀਦਾਰ ਜੀ। ਹਾਂਜੀ।
ਹਾਂਜੀ, ਮੈਂ ਡੱਬੀ ਖਾਲੀ ਦੀ ਆਪਾਂ ਗੱਲ ਬਾਰ-ਬਾਰ ਨਾ ਕਰੀਏ ਤੇ ਇਹ ਖਾਲੀ ਚਲੋ ਦੱਸ ਹੀ ਦਿੱਤਾ, ਖਾਲੀ ਤੇ ਆਪਾਂ ਖਾਲੀ ਰਹਿਣ ਦੀਏ। ਤੇ ਸੁਨੇਹਾ ਚੱਕਰ ਇਹ ਸੀਗਾ ਵੀ ਅਸੀਂ ਤੇ ਇੰਨੀ ਮਿਹਨਤ ਕੀਤੀ, ਮੰਨ ਲਓ ਸਾਨੂੰ ਕੌਨਫੀਡੈਂਸ ਸੀਗਾ ਵੀ ਸਾਡੀ ਫਿਲਮ ਸੋਹਣੀ ਆ, ਤੇ ਜਿਹੜਾ ਤੁਸੀਂ ਰਿਸਪੌਂਸ ਦਿੱਤਾ ਨਾ ਅੰਦਰ, ਉਹਨੇ ਸਾਡੇ ਦਿਲ ਨੂੰ ਠੰਡਕ ਪਹੁੰਚਾਈ ਆ, ਸਾਡੀ ਰੂਹ ਨੂੰ ਜਿਹੜੀ ਆ ਸ਼ਾਂਤੀ ਬਹੁਤ ਮਿਲੀ ਆ ਵੀ ਇੰਨਾ ਜ਼ਿਆਦਾ ਤੁਹਾਨੂੰ ਕੰਟੈਂਟ ਪਸੰਦ ਆਇਆ, ਇੰਨੀ ਵਧੀਆ ਲੱਗੀ ਆ ਫਿਲਮ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਲਵ you ਆ।
ਸੌ ਤੋਂ ਦੋ ਸੌ ਕਰਤਾ Thank you, thank you ਸਾਰਿਆਂ ਦਾ।
Thank you.
ਤੁਹਾਡਾ ਪਿਆਰ ਹੈ ਜਿਹਨੇ ਸਾਨੂੰ ਸੌ ਤੋਂ ਦੋ ਸੌ ਕੀਤਾ। Thank you so much.
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਪਰਮੀਤ ਪੰਨੂ ਤੇ ਤੁਸੀਂ ਦੇਖ ਰਹੇ ਹੋ Gabruu ਟੀਵੀ। ਹੁਣੇ ਹੁਣੇ ਫਿਲਮ ਦੇਖ ਕੇ ਆਏ ਹਾਂ ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਇਹ ਫਿਲਮ ਇੱਕ ਰੋਡ ਟ੍ਰਿਪ ਐਡਵੈਂਚਰ ਹੈ ਜਿਹਦੇ ਵਿੱਚ ਅ, ਨਸ਼ਿਆਂ ਦੇ ਬਾਰੇ ਬਖੂਬੀ ਤਰੀਕੇ ਨਾਲ ਦੱਸਿਆ ਗਿਆ ਹੈ। ਉਹਨਾਂ ਦੇ ਪ੍ਰੋਸ ਐਂਡ ਕੌਨਸ ਬਹੁਤ ਹੀ ਸਹੀ ਤਰੀਕੇ ਨਾਲ ਪੇਸ਼ ਕੀਤੇ ਗਏ ਨੇ। ਇਸ ਫਿਲਮ ਦੇ ਵਿੱਚ ਸਿਨੇਮਾਟੋਗ੍ਰਾਫੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਅਨਪ੍ਰੈਸੀਡੈਂਟਡ ਹੈ ਤੇ ਐਕਟਿੰਗ ਦੀ ਜੇ ਗੱਲ ਕੀਤੀ ਜਾਵੇ ਤਾਂ ਇਹੋ ਜਿਹੀ ਐਕਟਿੰਗ ਜੋ ਕਿ ਮੇਨ ਕਾਸਟ ਅਤੇ ਸਪੋਰਟਿੰਗ ਰੋਲ ਵੀ, ਜਿਹਦੇ ਵਿੱਚ ਨਿਰਮਲ ਰਿਸ਼ੀ ਅਤੇ ਮਹੇਸ਼ ਮੰਜਰੇਕਰ, ਜੋ ਕਿ ਇਸ ਅ, ਪੰਜਾਬੀ ਇੰਡਸਟਰੀ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੇ, ਉਹਨਾਂ ਨੇ ਬਖੂਬੀ ਰੋਲ ਨਿਭਾਇਆ ਹੈ। ਮਿਊਜ਼ਿਕ ਸਕੋਰ ਦੀ ਗੱਲ ਕੀਤੀ ਜਾਵੇ ਤਾਂ ਇਹ ਮੂਡ ਨੂੰ ਹੋਰ ਉਭਾਰਦਾ ਹੈ ਤੇ ਇਹ ਫਿਲਮ ਇੱਕ ਕਾਮੇਡੀ ਦਾ ਫੁੱਲ ਔਨ ਕਾਕਟੇਲ ਹੈ ਤੇ ਤੁਸੀਂ ਵੀ ਜ਼ਰੂਰ ਦੇਖੋ ਇਸ ਫਿਲਮ ਨੂੰ।